ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਪਰਮੇਸ਼ਰ ਦੁਆਰ ਗੁਰਦੁਆਰਾ ਸਾਹਿਬ ਤੋਂ ਦੁਬਾਰਾ। ਪਰਮੇਸ਼ਰ ਦੁਆਰ ਗੁਰਦੁਆਰਾ ਸਾਹਿਬ, ਜਿਹਦੇ ਦਰਸ਼ਨ ਤੁਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਕਰ ਚੁੱਕੇ ਹੋ। ਉਸ ਤੋਂ ਬਾਅਦ ਆਪਾਂ ਨੇ ਡੀਅਰ ਮੌਮ ਜਿਹੜੀ ਇੱਥੇ ਸਵੀਟਸ ਤੇ ਬੇਕਰੀ ਖੁੱਲ੍ਹੀ ਆ, ਉਹਦੀ ਵੀਡੀਓ ਵੀ ਆਪਣੇ ਚੈਨਲ ਤੇ ਅਪਲੋਡ ਕਰ ਦਿੱਤੀ ਆ। ਜੇ ਨਹੀਂ ਦੇਖੀ ਤਾਂ ਆਪਣੇ ਚੈਨਲ ਤੇ ਪਹਿਲਾਂ ਜਾ ਕੇ ਉਹ ਵੀਡੀਓ ਜ਼ਰੂਰ ਦੇਖ ਲਿਓ, ਕਿਉਂਕਿ ਉਹ ਸਿਹਤ ਲਈ ਵਧੀਆ, ਖਾਣ ਪੀਣ ਵਾਲਿਆਂ ਲਈ, ਖਾਣ ਪੀਣ ਲਈ ਆਪਣਾ ਧਿਆਨ ਰੱਖਣ ਲਈ, ਜਿਹੜੇ ਵਿਅਕਤੀ ਜ਼ਿਆਦਾ ਅਗਰੈਸਿਵ ਰਹਿੰਦੇ ਆ, ਉਹਨਾਂ ਲਈ ਬਹੁਤ ਖਾਸ ਆ, ਕਿਉਂਕਿ ਉੱਥੇ ਬਹੁਤ ਵਧੀਆ ਪ੍ਰੋਡਕਟ ਨੇ ਜਿਹੜੇ ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਦੇਖ ਰੇਖ ਦੇ ਵਿੱਚ ਵੇਚੇ ਜਾ ਰਹੇ ਆ, ਲੋਕਾਂ ਨੂੰ ਦਿੱਤੇ ਜਾ ਰਹੇ ਆ। ਉਸ ਤੋਂ ਬਾਅਦ ਅਸੀਂ ਹੁਣ ਪਰਮੇਸ਼ਰ ਦੁਆਰ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਕੈਫੇ ਖੁੱਲ੍ਹਿਆ, ਉਹਦੇ ਤੇ ਕੁਝ ਖਾਣ ਪੀਣ ਲਈ ਰੁਕੇ ਸੀ। ਮੈਂ ਸੋਚਿਆ ਤੁਹਾਨੂੰ ਉਹ ਕੈਫੇ ਵੀ ਦਿਖਾਵਾਂ, ਜਿਹੜਾ ਬਿਲਕੁਲ ਹੀ ਡੀਅਰ ਮੌਮ ਸਟੋਰ ਦੇ ਨਾਲ ਬਣਿਆ ਹੋਇਆ। ਪਿੱਛੇ ਵੀਡੀਓ ਦੇ ਵਿੱਚ ਤੁਸੀਂ ਹੁਣ ਉਸੇ ਕੈਫੇ ਨੂੰ ਦੇਖ ਰਹੇ ਹੋ। ਪਰਮੇਸ਼ਰ ਦੁਆਰ ਕੈਫੇ ਕਰਕੇ ਇਸ ਕੈਫੇ ਦਾ ਜਿਹੜਾ ਨਾਮ ਆ ਉਹ ਰੱਖਿਆ ਗਿਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਜਿਵੇਂ ਆਪਾਂ ਕਿਤੇ ਬਾਹਰ ਘੁੰਮਦੇ ਫਿਰਦੇ ਆ, ਕੁਝ ਖਾਂਦੇ ਪੀਂਦੇ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਭਾਈ ਸਾਹਿਬ ਦੀ ਸੋਚ ਸੀ ਕਿ ਇੱਕ ਅਜਿਹੀ ਦੁਕਾਨ, ਅਜਿਹੀ ਸਨੈਕਸ ਲਈ ਦੁਕਾਨ ਜਾਂ ਸੌਫਟ ਡਰਿੰਕ ਜਿੱਥੋਂ ਮਿਲ ਜਾਣ, ਕੋਲਡ ਡਰਿੰਕ, ਕੌਫੀ ਵਗੈਰਾ ਆਸਾਨੀ ਨਾਲ ਤੇ ਜਲਦੀ ਖਾਣ ਪੀਣ ਵਾਲੇ ਜਿਹੜੇ ਸਨੈਕਸ ਨੇ ਉਹ ਮਿਲ ਜਾਣ। ਉਹਨਾਂ ਨੂੰ ਦੇਖਦੇ ਹੋਏ ਭਾਈ ਸਾਹਿਬ ਨੇ ਇੱਥੇ ਕੈਫੇ ਖੋਲ੍ਹਿਆ। ਆਪਾਂ ਅੱਗੇ ਕੈਫੇ ਤੇ ਚੱਲਦੇ ਆਂ, ਦੇਖਦੇ ਆਂ ਕੀ ਕੀ ਮਿਲਦਾ, ਕਿਵੇਂ ਸਰਵ ਕਰਦੇ ਆ, ਕੀ ਪ੍ਰੋਡਕਟਸ ਦੀ ਕੁਆਲਿਟੀ ਆ। ਬਾਕੀ ਮੈਂ ਪਹਿਲਾਂ ਮਿਲਿਆ ਸੀ ਭਾਈ ਸਾਹਿਬ ਉਹਨਾਂ ਨੂੰ, ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ। ਇੱਥੇ ਖਾਣ ਲਈ ਸਨੈਕਸ ਨੇ ਜਿਹੜੇ ਉਹ ਕਾਫੀ ਤਰ੍ਹਾਂ ਦੇ ਮਿਲਦੇ ਆ। ਉਸ ਤੋਂ ਬਿਨਾਂ ਇੱਥੇ ਕਈ ਤਰ੍ਹਾਂ ਦੀ ਕੌਫੀ ਆ ਜਿਹੜੀ ਉਹ ਮਿਲਦੀ ਆ, ਤੇ ਉਸ ਤੋਂ ਬਿਨਾਂ ਬਰਗਰ, ਸੈਂਡਵਿਚ ਤੇ ਕੋਲਡ ਕੌਫੀ ਇਸ ਸਟਾਲ ਦੇ ਉੱਤੇ, ਇਸ ਕੈਫੇ ਦੇ ਵਿੱਚ ਮਿਲਦੀ ਆ। ਛੋਟਾ ਜਿਹਾ ਬਹੁਤ ਹੀ ਸੋਹਣਾ ਇਹ ਕੈਫੇ ਆ ਜਿਹੜਾ ਇੱਥੇ ਬਣਿਆ ਹੋਇਆ। ਇੱਥੇ ਬੀਨਸ ਤੇ ਵਿਦਆਊਟ ਬੀਨਸ ਕੋਈ ਵੀ ਆਪਾਂ ਕੌਫੀ ਲੈ ਸਕਦੇ ਆ। ਉਸ ਤੋਂ ਬਿਨਾਂ ਲੱਸੀ, ਸੌਫਟ ਡਰਿੰਕ ਤੇ ਹੋਰ ਸਾਰੀਆਂ ਖਾਣ ਪੀਣ ਦੀਆਂ ਜਿਹੜੀਆਂ ਵਸਤੂਆਂ ਨੇ ਉਹ ਬਹੁਤ ਵਧੀਆ ਢੰਗ ਨਾਲ ਤੇ ਜਿਹੜੀਆਂ ਐਡਵਾਂਸਡ ਮਸ਼ੀਨਾਂ ਨੇ ਉਹ ਇੱਥੇ ਲਾਈਆਂ ਗਈਆਂ ਨੇ, ਜਿਨ੍ਹਾਂ 'ਚ ਇਹ ਸਾਰਾ ਸਮਾਨ ਤਿਆਰ ਕੀਤਾ ਜਾਂਦਾ। ਸਾਹਮਣੇ ਬਣ ਵੀ ਰਿਹਾ ਸਮਾਨ ਤੇ ਆਪਾਂ ਨੇ ਕੁਝ ਆਰਡਰ ਵੀ ਕੀਤਾ ਸੀ, ਉਹ ਖਾਵਾਂਗੇ, ਤੁਹਾਨੂੰ ਰਿਵਿਊ ਵੀ ਦਵਾਂਗੇ, ਨਾਲੇ ਦੇਖਦੇ ਹਾਂ ਪਰਮੇਸ਼ਰ ਦੁਆਰ ਕੈਫੇ ਦੇ ਪ੍ਰੋਡਕਟ ਨੇ ਜਿਹੜੇ ਉਹ ਕਿਸ ਤਰ੍ਹਾਂ ਦੇ ਆ। ਜੀ ਆਪਣਾ ਗ੍ਰਿਲ ਸੈਂਡਵਿਚ ਬਣ ਕੇ ਪਲੇਟ ਦੇ ਵਿੱਚ ਆ। ਬਹੁਤ ਸੋਹਣੀ ਪਲੇਟਿੰਗ ਆ ਜਿਹੜੀ ਵੀਰ ਜੀ ਉਹਨਾਂ ਨੇ ਇੱਥੇ ਕੀਤੀ ਆ। ਕੁਆਲਿਟੀ ਪ੍ਰੋਡਕਟਸ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਸਾਫ਼ ਸੁਥਰੇ ਤਿਆਰ ਕੀਤੇ ਆ। ਸਾਹਮਣੇ ਭਾਈ ਸਾਹਿਬ ਖੜੇ ਨੇ ਸਕਰੀਨ ਦੇ ਵਿੱਚ, ਇਹਨਾਂ ਨੇ ਤਿਆਰ ਕਰਕੇ ਸਾਨੂੰ ਦਿੱਤਾ ਸੈਂਡਵਿਚ ਤੇ ਕੌਫੀ ਸਾਡੀ ਟੇਬਲ ਤੇ ਚਲੇ ਗਈ ਆ। ਆਓ ਹੁਣ ਆਪਾਂ ਇਹਨਾਂ ਨੂੰ ਲੈ ਕੇ ਆਪਣੇ ਟੇਬਲ ਤੇ ਚੱਲਦੇ ਆਂ ਤੇ ਦੇਖਦੇ ਆਂ ਕਿਸ ਤਰ੍ਹਾਂ ਦੇ ਸੈਂਡਵਿਚ ਨੇ ਜਿਹੜੇ ਬਣੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਆਪਾਂ ਆਰਡਰ ਕੀਤਾ ਸੀ ਇੱਕ ਗ੍ਰਿਲ ਸੈਂਡਵਿਚ ਤੇ ਕੌਫੀ।
ਬਾਕੀ ਸਾਰੇ ਮੈਂਬਰ ਕੈਮਰੇ ਤੋਂ ਪਰੇ ਨੇ। ਆਪਾਂ ਤੁਹਾਨੂੰ ਰਿਵਿਊ ਦਵਾਂਗੇ ਕੌਫੀ ਦਾ ਤੇ ਗ੍ਰਿਲ ਸੈਂਡਵਿਚ ਦਾ, ਜਿਹੜਾ ਆਪਾਂ ਨੇ ਪ੍ਰਮੇਸ਼ਰ ਦੁਆਰ ਕੈਫੇ ਤੋਂ ਤਿਆਰ ਕਰਵਾਇਆ। ਕੌਫੀ ਪਹਿਲਾਂ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ। ਬਹੁਤ ਹੀ ਵਧੀਆ ਕੱਪਾਂ ਦੇ ਵਿੱਚ ਕੌਫੀ ਆ ਜਿਹੜੀ ਉਹ ਸਰਵ ਕੀਤੀ ਆ, ਵਧੀਆ ਢੰਗ ਨਾਲ ਵੀਰ ਜੀ ਉਹਨਾਂ ਨੇ ਬਣਾਈ ਆ। ਬਾਕੀ ਆਪਾਂ ਟੇਸਟ ਕਰ ਲੈਂਦੇ ਆ ਕਿਸ ਤਰ੍ਹਾਂ ਦੀ ਕੌਫੀ ਆ। ਇਹ ਜਿਹੜੀ ਕੌਫੀ ਆਪਾਂ ਲਈ ਸੀ, ਇਹ ਵਿਦਆਊਟ ਬੀਨਸ ਸਿੰਪਲ ਕੌਫੀ ਆ, ਕਿਉਂਕਿ ਬੀਨਸ ਵਾਲੀ ਕੌਫੀ, ਬੀਜਾਂ ਵਾਲੀ ਜਿਹਨੂੰ ਕਹਿ ਲਈਏ ਪੰਜਾਬੀ 'ਚ, ਹੋ ਸਕਦਾ ਉਹ ਆਪਾਂ ਨੂੰ ਨਾ ਪਸੰਦ ਆਉਂਦੀ। ਕੌਫੀ ਦਾ ਟੇਸਟ ਬਹੁਤ ਵਧੀਆ। ਉਹ ਤੋਂ ਬਾਅਦ ਸੈਂਡਵਿਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਪਲੇਟ ਦਿਖਾ ਚੁੱਕਿਆ, ਬਹੁਤ ਵਧੀਆ ਵੀਰ ਜੀ ਉਹਨਾਂ ਨੇ ਸਾਨੂੰ ਬਣਾ ਕੇ ਦਿੱਤਾ ਸੀ। ਖਾ ਕੇ ਚੈੱਕ ਕਰਦੇ ਆ। ਬਹੁਤ ਵਧੀਆ ਜਿਹੜਾ ਗ੍ਰਿਲ ਸੈਂਡਵਿਚ ਆ ਉਹ ਬਣਿਆ ਹੋਇਆ। ਸਾਰੀਆਂ ਹੀ ਸਬਜ਼ੀਆਂ ਪ੍ਰੋਪਰ ਕੁਆਂਟੀਟੀ ਦੇ ਵਿੱਚ ਇਸ ਸੈਂਡਵਿਚ 'ਚ ਪਾਈਆਂ ਹੋਈਆਂ ਨੇ। ਮੈਂ ਇੱਕ ਵਾਰੀ ਤੁਹਾਨੂੰ ਨੇੜਿਓਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਜਿਵੇਂ ਆ ਦੇਖੋ, ਇਹਦੇ ਵਿੱਚ ਟਮਾਟਰ, ਸ਼ਿਮਲਾ ਮਿਰਚ, ਮਿਓਨੀਸ ਤੇ ਕੌਰਨ ਵਗੈਰਾ ਦੀ ਜਿਹੜੀ ਫਿਲਿੰਗ ਆ ਉਹ ਬਹੁਤ ਵਧੀਆ ਢੰਗ ਨਾਲ ਕੀਤੀ ਹੋਈ ਆ ਤੇ ਚੰਗਾ ਬਣਾਇਆ ਹੋਇਆ। ਜੇ ਮੈਂ ਰੇਟ ਦੀ ਗੱਲ ਕਰਾਂ, ਇਸ ਰੇਟ ਦੇ ਵਿੱਚ ਅਜਿਹੀ ਲੋਕੇਸ਼ਨ ਤੇ ਇੰਨੇ ਵਧੀਆ ਕੈਫੇ ਦੇ ਵਿੱਚ ਬਹੁਤ ਹੀ ਜਾਇਜ਼ ਰੇਟਾਂ ਦੇ ਉੱਤੇ ਸਮਾਨ ਆ ਜਿਹੜਾ ਉਹ ਵਿਕ ਰਿਹਾ। ਆਪ ਸਭ ਵਿਊਅਰਜ਼ ਨੂੰ ਵੀ ਬੇਨਤੀ, ਜੇ ਤੁਸੀਂ ਪ੍ਰਮੇਸ਼ਰ ਦੁਆਰ ਗੁਰਦੁਆਰਾ ਸਾਹਿਬ ਆਓ ਤਾਂ ਇਸ ਪ੍ਰਮੇਸ਼ਰ ਦੁਆਰ ਕੈਫੇ ਤੋਂ ਕੁਛ ਨਾ ਕੁਛ ਲੈ ਕੇ ਜ਼ਰੂਰ ਖਾਇਓ। ਚੰਗਾ ਸਮਾਨ ਆ, ਕੁਆਲਿਟੀ ਪ੍ਰੋਡਕਟਸ ਨੇ। ਬਾਕੀ ਤੁਸੀਂ ਆਪਣੀ ਸਿਹਤ ਦਾ ਆਪ ਧਿਆਨ ਰੱਖਣਾ। ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਨਵੇਂ ਤੇ ਰੋਚਕ ਵਿਸ਼ੇ ਨਾਲ। ਜਦ ਤੱਕ ਆਪਾਂ ਆਪਣਾ ਕੌਫੀ ਤੇ ਸੈਂਡਵਿਚ ਇੰਜੋਏ ਕਰਦੇ ਹਾਂ, ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।